ਦਾ ਦਿਹਾੜਾ ਜਿਹੜਾ ਔਰਤਾਂ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ, ਅਸੀਂ ਮੈਂ ਆਪਣੀ ਜਥੇਬੰਦੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿੱਥੇ ਅਸੀਂ ਇਸ ਗੱਲ ਦਾ ਹੋਕਾ ਦਿੰਦੇ ਆ ਕਿ ਭੈਣੋ ਰਲੋ ਭਰਾਵਾਂ ਸੰਗ, ਰਲ ਕੇ ਲੜੀਏ ਹੱਕੀ ਜੰਗ, ਤਾਂ
ਇਹਨਾਂ ਨੂੰ ਐਕਸਪੈਰੀਮੈਂਟ ਕਰਨ ਦਿਓ, ਲੇਡੀਜ਼ ਹੈਗੀਆਂ, ਤੁਸੀਂ ਤੁਸੀਂ ਮਰਦ ਫੇਰ ਦਖਲਅੰਦਾਜ਼ੀ ਕਰ ਰਹੇ ਹੋ।
ਮੈਂ ਕਹਿੰਦਾ ਉਹ ਚੱਲਣੀ ਨਹੀਂ।
ਇਸ ਜੰਗ ਨੂੰ ਅੱਗੇ ਵਧਾਉਂਦਿਆਂ ਹੋਇਆਂ ਅੱਠ ਮਾਰਚ ਦੇ ਦਿਹਾੜੇ ਦੇ ਉੱਤੇ ਔਰਤਾਂ ਨੂੰ ਆਪਣੀ ਗੱਲ ਕਹਿਣ ਦਾ ਜਿਹੜਾ ਇਸ ਦਿਨ ਤੋਂ ਸੱਦਾ ਦਿੱਤਾ ਗਿਆ, ਅਸੀਂ ਇਸ ਗੱਲ ਦੇ ਬਹੁਤ ਰਿਣੀ ਆ, ਬਹੁਤ ਧੰਨਵਾਦ ਕਰਦੇ ਆ।
ਮੈਂ ਕਿਹੜਾ ਨਾ, ਮੈਂ ਤਾਂ ਚਲਾਉਣ ਅਸੀਂ ਤੇ ਬੋਲਣ ਦੇ ਯੂਨੀਅਨ ਦੀਆਂ ਬੀਬੀਆਂ ਦੋ। ਸਾਡੇ ਵਾਲੀ ਬੀਬੀ ਜਦੋਂ ਚੜੀ, ਉਹਨੇ ਸੰਤਰ ਜਰਨੈਲ ਨੂੰ ਠੋਕ ਠੋਕਿਆ ਤੇ ਬੋਲਿਆ ਨਾ ਵੀ ਇੰਦਰਾ ਹੀ ਮਾਰੀ ਤੁਹਾਂ ਵੇਖਣਾ ਥੱਲੇ ਬਣ ਕੀ ਗਿਆ। ਸਮਝ ਆਈ?
ਸਦੀਆਂ ਤੋਂ ਦੱਬੀਏ ਔਰਤ, ਸਦੀਆਂ ਤੋਂ ਦੱਬੀਏ ਔਰਤ, ਉੱਠ ਕੇ ਸੁਰਤ ਸੰਭਾਲ, ਤੇਰੇ ਬਿਨਾਂ ਨਹੀਂ ਆਉਣਾ ਸੰਧਾਰ ਇੱਥੇ,
ਜਿਹੜੀਆਂ ਬੀਬੀਆਂ ਸਾਡੇ ਉਹ ਆਈਆਂ ਨਹੀਂ, ਸਵਾਲ ਇਹ ਨਹੀਂ ਹੈ। ਕੀ ਪਤਾ ਕਹਿਣ ਤੁਰ ਜਾਣੀ ਹੈ, ਅੰਮ੍ਰਿਤਪਾਲ ਵਾਲ ਤੁਰ ਜਾਣੀ।
ਅੱਛਾ, ਜਿਹੜਾ ਹੁਣ ਜਿੰਨੇ ਨਾਜ਼ੁਕ ਮੋੜ ਤੇ ਸੰਘਰਸ਼ ਪਹੁੰਚ ਗਿਆ,
ਤੇ ਰਹਿਣੀ ਕੌਲਾਂ ਦੀ ਮੱਠੀ ਚਾਲ। ਜਿੰਨੀ ਦੇਰ ਤੱਕ ਸਾਡੀਆਂ ਔਰਤਾਂ ਜਿਹੜੀਆਂ ਅੱਧੇ ਅਸਮਾਨ ਦੀਆਂ ਮਾਲਕ ਹੈ, ਇਹ ਸਮਾਜ ਦੀ ਅੱਧੀ ਆਬਾਦੀ ਅਸੀਂ ਹਾਂ, ਜਿੰਨੀ ਦੇਰ ਤੱਕ ਅਸੀਂ ਉਹਨਾਂ ਸੰਘਰਸ਼ਾਂ ਦੇ ਵਿੱਚ ਬਰਾਬਰ ਦੀ ਸ਼ਮੂਲੀਅਤ ਕਰਕੇ ਨਹੀਂ ਕੁੱਦਦੀਆਂ, ਓਨੀ ਦੇਰ ਤੱਕ ਇਸ ਜ਼ੁਲਮ ਦੇ ਖਿਲਾਫ ਜਿਹੜੀ
ਮਤਲਬ ਸਿਰੇ ਹੀ ਹੈ ਕਿ ਮੈਨੂੰ ਤਾਂ ਇਹ ਵੀ ਪਤਾ ਲੱਗਿਆ, ਮੈਂ ਉਹ ਕਲਿੱਪ ਸੁਣੀ ਨਹੀਂ, ਵੀ ਉਗਰਾਹਾਂ ਸਾਹਿਬ ਨੇ ਇੱਥੋਂ ਤੱਕ ਵੀ ਕਿਹਾ ਵੀ ਸਾਨੂੰ ਤਿਲਾਂ ਦੀ ਪੂਲੀ ਵਾਂਗ ਝਾੜਤਾ ਇਹਨਾਂ ਨੇ, ਸਰਕਾਰ ਨੇ। ਤਾਂ ਇਸ ਕਰੂਸ਼ਲ ਮੋੜ ਦੇ ਉੱਤੇ ਕੀ ਚੱਲ ਰਿਹਾ ਤੁਹਾਡੇ ਦਿਮਾਗ ਦੇ ਵਿੱਚ?
ਨਹੀਂ ਦੇਖੋ, ਮੈਨੂੰ ਲੱਗਦਾ ਮੈਨੂੰ ਲੱਗਦਾ ਇਹੋ ਜਿਹਾ ਕੁਝ ਵੀ ਨਹੀਂ ਹੈ ਉਹ ਤੁਸੀਂ ਪੇਸ਼ ਕਰ ਰਹੇ ਹੋ।
ਟੱਕਰ ਹੈ ਉਹ ਨੇਕੀ ਤੇ ਬਦੀ ਦੀ ਚੱਲਦੀ ਰਹੂਗੀ। ਜਿੱਤ ਪ੍ਰਾਪਤ ਕਰਨ ਦੇ ਲਈ ਸਾਨੂੰ ਆਪਣੇ ਮਰਦਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣਾ ਪਵੇਗਾ।
ਸਵਾਲ ਤਾਂ ਵੀ ਸਟੇਟ ਆ,
ਹੂੰ
ਭੈਣ ਨੇ ਇਤਿਹਾਸ ਦੀ ਗੱਲ ਕੀਤੀ ਹੈ।
ਜਿੰਨੀ ਕੁ ਤਾਕਤ ਜਥੇਬੰਦੀ ਉਹਦੇ ਮੁਕਾਬਲੇ ਤਾਂ ਸਟੇਟ ਵੱਡਾ।
ਉੱਨੀ ਸੌ ਦਸ ਦੇ ਵਿੱਚ ਜਿਹੜਾ ਸੀ ਅੰਤਰਰਾਸ਼ਟਰੀ ਦਿਹਾੜਾ ਮਨਾਉਣ ਦੀ ਗੱਲ, ਉਸ ਤੋਂ ਪਹਿਲਾਂ ਵੀ ਔਰਤਾਂ ਦਾ ਯੋਗਦਾਨ ਹੈ ਸਮਾਜ ਨੂੰ ਤੋਰਨ ਦੇ ਲਈ, ਵਧਾਉਣ ਦੇ ਲਈ।
ਜੇ ਸਾਰੀ ਤਾਕਤ ਇਕੱਠੀ ਹੋ ਜੇ ਔਰ ਜਿੱਡੀ ਵੱਡੀ ਤਾਕਤ ਹੈ ਕਿਸਾਨਾਂ ਮਜ਼ਦੂਰਾਂ, ਉਹਦੇ ਮੁਕਾਬਲੇ ਸਟੇਟ ਕੁਛ ਨਹੀਂ। ਔਰ ਉਹਨੂੰ ਇਕੱਠਾ, ਉਹ ਜਦੋਂ ਜਥੇਬੰਦੀਆਂ ਦੇ ਵਿੱਚ ਵਖਰੇਵੇਂ ਨੇ, ਉਹ ਵਖਰੇਵਿਆਂ ਦਾ ਭਗਵੰਤ ਮਾਨ ਨੇ ਰੱਜ ਕੇ ਫਾਇਦਾ ਲਿਆ, ਮੋਦੀ ਨੇ ਤਾਂ ਲੈਣਾ ਲੈਣਾ।
ਮਾਤਾ ਖੀਵੀ ਜੀ ਵੱਲੋਂ ਭਾਈ ਲਹਿਣਾ ਜੀ ਨੇ ਲੰਗਰ ਦੀ ਜਿਹੜੀ ਮਰਜ਼ਾਦਾ ਉਹ ਮਾਤਾ ਖੀਵੀ ਜੀ ਨੂੰ ਦਿੱਤੀ ਸੀ।
ਤਾਂ ਸਾਡਾ ਵੀ ਏਕਤਾ ਪ੍ਰੋਸੈਸ ਸਿਰੇ ਲੱਗਣਾ ਚਾਹੀਦਾ, ਠੀਕ ਆ?
ਉਸ ਤੋਂ ਬਾਅਦ ਮਾਤਾ ਗੁਜਰੀ ਜੀ ਜਿਹੜੇ ਗੁਰੂ ਸਾਹਿਬ ਦੀਆਂ ਤੋਂ ਬਾਅਦ ਉਹਨਾਂ ਦੇ ਮਿਸ਼ਨ ਨੂੰ ਅੱਗੇ ਚਲਾਉਂਦੇ ਰਹੇ।
ਔਰ ਅਸੀਂ ਫਿਰ ਅੱਗੇ ਸੰਘਰਸ਼ ਦੇ ਵਿੱਚ ਰਾਹ ਪਈਏ, ਇਹਦੇ ਨਾਲ ਹੀ ਬਹੁਤ ਵੱਡਾ ਬੂਸ਼ਮ ਆ ਜੀ। ਤੋ ਇਸ ਕਰਕੇ ਜੇ ਸਟੇਟ ਨੇ ਚੰਡੀਗੜ੍ਹ ਨਹੀਂ ਜਾਣ ਦਿੱਤਾ, ਤੇ ਇਸ ਕਰਕੇ ਨਹੀਂ ਜਾਣ ਦਿੱਤਾ ਵੀ ਖਿੰਡਿਆ ਹੋਇਆ।
ਤਾਂ ਮਤਲਬ ਮੇਰਾ ਕਹਿਣ ਦਾ ਭਾਵ ਵੀ ਜਦੋਂ ਤੋਂ ਇਹ ਸਮਾਜ ਦੀ ਸਿਰਜਣਾ ਹੋਈ ਹੈ ਤਾਂ ਔਰਤ ਜਿਹੜੀ ਉਹ ਬਰਾਬਰ ਦੀ ਉਹਨਾਂ ਸੰਘਰਸ਼ਾਂ ਦੇ ਵਿੱਚ ਕੁੱਦਦੀ ਰਹੀ ਹੈ, ਉਹਨਾਂ ਸੰਘਰਸ਼ਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੀ ਰਹੀ ਹੈ।
ਔਰ ਜਦੋਂ ਤਿਆਰੀ ਹੁੰਦੀ ਆ, ਤਿਆਰੀ ਵੀ ਦੱਸਦੀ ਆ ਵੀ ਤਿਆਰੀ ਕਿੱਡੀ ਹੈਗੀ ਆ। ਉਹ ਸਾਰੇ ਚੀਜ਼ਾਂ ਤੁਸੀਂ ਮੰਗਾ, ਇੱਕ ਤਾਂ ਹੁੰਦਾ ਤੁਸੀਂ ਅੰਦੋਲਨ ਜਾ ਕੇ ਪ੍ਰਚਾਰ ਪ੍ਰੋਪਗੈਂਡਾ, ਇੱਕ ਤੁਸੀਂ ਅੰਦੋਲਨ ਤੋਂ ਪਹਿਲੋਂ ਕਿੰਨੀਆਂ ਪ੍ਰਚਾਰ ਲੈਂਦੇ, ਇਹ ਵੀ ਸਵਾਲ ਹੁੰਦਾ ਵੀ ਲੋਕਾਂ ਤੱਕ ਤੁਹਾਡਾ ਮੈਸੇਜ ਕਨਵੇ ਹੋਇਆ ਕਿ ਨਹੀਂ ਹੋਇਆ।
ਅਸੀਂ ਵੇਖਦੇ ਹਾਂ ਕਿ ਸਮਾਜ ਦੇ ਵਿੱਚ ਕਿੰਨਾ ਨਿਘਾਰ ਹੈ। ਦੋ ਸਾਲ ਦੀ ਮਾਸੂਮ ਬੱਚੀ ਤੋਂ ਲੈ ਕੇ ਇੱਕ ਸੌ ਪੰਜ ਸਾਲ ਦੀ ਔਰਤ ਨੂੰ ਦਿੱਲੀ ਦੇ ਵਿੱਚ ਬਲਾਤਕਾਰ ਕੀਤਾ ਜਾਂਦਾ ਹੈ।
ਉਹ ਸਾਰੀਆਂ ਗੱਲਾਂ ਨੂੰ ਧਿਆਨ ਰੱਖ ਕੇ ਉਹਨਾਂ ਨੂੰ ਲੱਗਦਾ ਵੀ ਪੰਜਾਬ ਦੇ ਅੰਦਰ ਵਿਰੋਧੀ ਧਿਰ ਦੇਸ਼ 'ਚ ਕੋਈ ਨਹੀਂ ਹੈਗੀ ਨਾ, ਪੰਜਾਬ 'ਚ ਵਿਰੋਧੀ ਧਿਰ ਹੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਆ।
ਸਾਡੇ ਸੋਚਣ ਦਾ ਸਵਾਲ ਹੈ ਕਿ ਸਾਡੀਆਂ ਔਰਤਾਂ ਦੀ, ਕੰਮ ਕਰਨ ਵਾਲੀਆਂ ਔਰਤਾਂ ਦੀ ਸਿਹਤ ਕਿਹੋ ਜਿਹੀ ਹੈ, ਸਿੱਖਿਆ ਦਾ ਜਿਹੜਾ ਹਾਲ ਹੈ ਉਹ ਕੀ ਹੈ।
ਉਹਨਾਂ ਕੁੱਟ ਕੁੱਟ ਕੇ ਪੱਧਰਾ ਕੀਤਾ ਰਾਹ ਵੀ ਅਸੀਂ ਜਿਹੜੀ ਕੋਈ ਨੀਤੀ ਸਰਕਾਰ ਦੀ ਲਾਗੂ ਕਰਨੀ ਆ, ਇਹਨਾਂ ਨੇ ਲਾਗੂ ਨਹੀਂ ਹੋਣੀ।
ਤਾਂ ਲਾਜ਼ਮੀ ਹੈ ਕਿ ਸਾਡੀਆਂ ਔਰਤਾਂ ਨੂੰ ਮਰਦਾਂ ਦੇ ਮੁਕਾਬਲੇ ਜਿਹੜਾ ਅਸੀਂ ਦੂਹਰੀ ਗੁਲਾਮੀ ਦਾ ਸ਼ਿਕਾਰ ਆ, ਇੱਕ ਤਾਂ ਉਹ ਗੁਲਾਮੀ ਜਿਹੜੀ ਸਾਡੇ ਮਰਦ ਇਸ ਸਿਸਟਮ ਦੇ ਖਿਲਾਫ ਇਹ
ਨਹੀਂ, ਸਵਾਲ ਤਾਂ ਹੁਣ ਇਹ ਹੈ ਕਿ ਤਿੰਨੇ ਫੋਰਮ ਹੀ ਇਹ ਕਹਿੰਦੇ ਨੇ ਏਕਤਾ ਹੋਣੀ ਚਾਹੀਦੀ ਹੈ, ਪਰ ਏਕਤਾ ਹੋ ਨਹੀਂ ਰਹੀ।
ਹਾਂ, ਠੀਕ ਹੈ ਤੁਹਾਡੀ ਗੱਲ।
ਸਾਡੀ ਸਾਰਿਆਂ ਦੀ ਲੁੱਟ ਹੁੰਦੀ ਹੈ, ਤੇ ਇੱਕ ਔਰਤ ਹੋਣ ਦੇ ਨਾਤੇ ਸਾਡੀ ਜਿਹੜੀ ਦੂਹਰੀ ਗੁਲਾਮੀ ਹੈ, ਅਸੀਂ ਗੁਲਾਮੀ ਹੈ ਜਿਹੜੀ ਆਪਣੇ ਮਰਦਾਂ ਤੋਂ ਆਜ਼ਾਦ ਨਹੀਂ ਹੋਣਾ, ਅਸੀਂ ਆਜ਼ਾਦ ਹੋਣਾ।
ਤੁਸੀਂ ਇੱਕ ਵਾਰੀ ਐਕਸ਼ਨ ਰੱਖਿਆ ਸੀਗਾ, ਉਦੋਂ ਕੁਝ ਆਗੂਆਂ ਨੇ ਇਹ ਖੁਸ਼ਫਹਿਮੀ ਵੀ ਪ੍ਰਗਟ ਕੀਤੀ ਸੀਗੀ ਕਿ ਇਹ ਦੇਖੋ, ਜੇ ਅਸੀਂ ਸੱਦਾ ਦਿੱਤਾ ਹੁੰਦਾ, ਅਸੀਂ ਅੰਬ ਸਾਹਿਬ ਗੁਰਦੁਆਰਾ ਕੀ ਅਸੀਂ ਅੱਗੇ ਟੱਪ ਜਾਂਦੇ।
ਅਸੀਂ ਔਰਤਵਾਦ ਦੀ ਗੱਲ ਨਹੀਂ ਕਰਦੇ, ਅਸੀਂ ਬਰਾਬਰੀ ਦੀ ਗੱਲ ਕਰਦੇ ਹਾਂ।
ਉਦੋਂ ਇਹ ਗੱਲਾਂ ਹੋਈਆਂ, ਪਰ ਅੱਜ ਉਹ ਗੱਲਾਂ ਤਾਂ ਨਹੀਂ ਹੋ ਰਹੀਆਂ।
ਅਸੀਂ ਕਦੇ ਵੀ ਬਾਗੀਪੁਰਾ ਨਹੀਂ ਕੀਤਾ।
ਤਿੰਨੇ ਫੋਰਮਾਂ ਨੇ ਮਤਲਬ ਜਿਹੜੀ ਨਿਖੇਧੀ ਕੀਤੀ ਆ, ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ, ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਏਕਤਾ ਵਾਲਾ ਕੰਮ ਫੇਰ ਨਹੀਂ ਸਿਰੇ ਚੜ ਰਿਹਾ।
ਅਸੀਂ ਰੋਹ ਰੀਤਾਂ ਨੂੰ ਨਾਲ ਲੈ ਕੇ ਚੱਲਦੇ ਹੋਇਆਂ ਇੱਕ ਵੱਖਰੀ ਤੋਰ, ਇੱਕ ਵੱਖਰਾ ਸਮਾਜ ਸਿਰਜਣ ਦੀ ਗੱਲ ਆ ਜਿਹੜੀਆਂ ਸਾਡੀਆਂ ਔਰਤ ਜਥੇਬੰਦੀਆਂ ਕਰਦੀਆਂ ਨੇ।
ਤੁਹਾਡੇ ਖਿਆਲ ਮੁਤਾਬਕ ਇਹ ਕਿੱਥੇ ਖੜੀ ਹੈ ਗੱਲ?
ਜਿਹੜੀਆਂ ਜਥੇਬੰਦੀਆਂ ਸਿਰਫ ਤੇ ਸਿਰਫ ਔਰਤਵਾਦ ਦੀ ਗੱਲ ਕਰਦੀਆਂ, ਉਹ ਸਿਸਟਮ ਆ ਜਿਹੜਾ ਉਹ ਹੋਰ ਹੈ।
ਨਹੀਂ, ਦੇਖੋ, ਇਹ ਕਹਿ ਲਓ ਵੀ ਜੇ ਆਪਣੇ ਬੰਦੇ ਹਉਮੈ ਦੇ ਸ਼ਿਕਾਰ ਤੋਂ ਬਚ ਜਾਣ
ਉਹ ਪੱਬਾਂ ਕਲੱਬਾਂ ਵਿੱਚ
ਹੂੰ ਹੂੰ
ਆਪਾਂ ਸਾਰੇ, ਤਾਂ ਲਹਿਰ ਸ਼ਾਇਦ ਅੱਗੇ ਚੱਲ ਜੇ।
ਜਾਂਦੀਆਂ, ਉਹ ਜੂਏ ਖੇਡਦੀਆਂ, ਉਹ
ਹੂੰ
ਜਦੋਂ ਮੰਗਾਂ ਇੱਕ ਆ
ਤਾਸ਼ ਖੇਡਦੀਆਂ, ਉਹ ਔਰਤਾਂ ਇਹ ਸਮਝਦੀਆਂ
ਹੂੰ
ਔਰ ਫਿਰ ਦੂਸਰੇ ਬੰਨੇ ਸਰਕਾਰ ਇੱਕ ਆ,
ਕਿ ਸਾਨੂੰ ਇਹਨਾਂ ਗੱਲਾਂ ਦੀ ਹੱਕ ਹੈ।
ਹੂੰ
ਰੌਲਾ ਤੇ ਨਹੀਂ ਕੋਈ ਹੋਣਾ ਚਾਹੀਦਾ।
ਪਰ ਦੂਜੇ ਪਾਸੇ ਇਹ ਸਮਾਜ
ਹੂੰ
ਜੇ ਪਿਛਲੇ ਅੰਦੋਲਨ ਦੇ ਕੁਝ ਅੜਿੱਕੇ ਆ
ਦੇ ਵਿੱਚ ਔਰਤਾਂ ਨਾਲ ਹੁੰਦੇ ਧੱਕੇ ਧੜੇ, ਸਾਡੀ
ਹੂੰ
ਤੇ ਉਹਨਾਂ ਨੂੰ ਪਾਸੇ ਰੱਖਣਾ ਪਾਊ, ਇਹ ਮੋਗੇ ਦਾ ਏਕਤਾ ਮਤਾ ਵੀ ਕਹਿੰਦਾ।
ਕਿਰਤ ਦੀ ਲੁੱਟ, ਸਮਾਜਿਕ ਨਾ ਬਰਾਬਰੀ ਔਰ ਧਰਮ ਦੇ ਨਾਂ ਤੇ
ਹੂੰ
ਅਸੀਂ ਵੀ ਕਿਹਾ
ਜਿਹੜਾ ਔਰਤਾਂ ਦੇ
ਹੂੰ
ਤੇ ਦੋ ਚਿੱਠੀਆਂ ਲਿਖੀਆਂ
ਨਾਲ ਪਾੜਾ ਜਾਂ
ਹੂੰ
ਵੀ ਵਖਰੇਵਿਆਂ ਨੂੰ ਪਾਸੇ ਰੱਖ ਲਓ,
ਜ਼ਬਰ ਕੀਤਾ ਜਾਂਦਾ ਹੈ, ਇਹਨਾਂ ਸਾਰੀਆਂ ਗੱਲਾਂ ਤੋਂ ਚੇਤਨ
ਹੂੰ
ਇਹ ਬਾਅਦ ਚ ਕਰ ਲਾਂਗੇ, ਨਾ ਛੱਡੋ।
ਹੁੰਦਿਆਂ ਹੋਇਆਂ ਸਾਨੂੰ ਔਰਤਾਂ
ਹੂੰ
ਪਹਿਲੋਂ ਆ ਨਿਬੜ ਆਈਏ ਮੋਦੀ ਸਰਕਾਰ ਨਾਲ ਜਾਂ
ਨੂੰ ਆਪਣੇ ਪਰਿਵਾਰਾਂ ਦੇ ਨਾਲ, ਆਪਣੇ
ਹੂੰ ਹੂੰ
ਭਗਵੰਤ ਮਾਨ ਨਾਲ ਨਿਬੜ
ਸਾਥੀਆਂ ਦੇ ਨਾਲ ਜੰਗ
ਹੂੰ
ਲਈਏ।
ਦੇ ਵਿੱਚ ਵੱਧ ਤੋਂ ਵੱਧ
ਹੂੰ
ਇਹੀ ਪੰਜਾਬ ਦੇ ਅੰਦਰ ਮਿਸਲਾਂ ਕਰਦੇ ਤਾਂ ਅਬਦਾਲੀ ਚੜ੍ਹ ਆਉਂਦਾ ਹੁੰਦਾ ਸੀ,
ਹਿੱਸਾ ਪਾਉਣਾ ਚਾਹੀਦਾ ਹੈ। ਸਮਾਂ ਘੱਟ ਹੈ,
ਹੂੰ
ਉਹ ਕਹਿੰਦੇ ਸੀ ਪਹਿਲੋਂ ਅਬਦਾਲੀ ਨਾਲ ਨਿਬੜ ਲਈਏ, ਫਿਰ ਬਾਅਦ ਚ ਵੇਖਾਂਗੇ ਆਪੋ ਚੋਦੀ ਕਿਹੜਾ
ਗੱਲਾਂ ਬਹੁਤ ਸਾਂਝੀਆਂ ਕਰਨੀਆਂ ਨੇ, ਦਿਲ ਦੇ ਵਲਵਲੇ ਆ ਜਿਹੜੇ ਬਹੁਤ ਤੁਹਾਡੇ
ਹੂੰ ਹੂੰ
ਕੌਣ ਠੀਕ ਆ ਕੌਣ ਚੰਗਾ ਵਾ, ਇਹ ਚੱਲ ਬਾਅਦ ਚ ਕਰ ਲਾਂਗੇ।
ਨਾਲ ਸਾਂਝੇ ਕਰਨ ਨੂੰ ਜੀ ਕਰਦਾ ਹੈ, ਪਰ ਸਮੇਂ ਦੀ ਘਾਟ ਕਰਕੇ ਮੈਂ ਇਸ ਗੱਲ
ਪਹਿਲੋਂ ਹਾਕਮਾਂ ਨਾਲ
ਹੂੰ
ਦਾ ਸੁਨੇਹਾ ਤੁਹਾਨੂੰ ਦੇਵਾਂਗੀ ਇਸ ਸਟੇਜ ਤੋਂ ਕਿ
ਆਪਾਂ ਨਿਬੜ ਲਈਏ, ਜਿੱਡੀਆਂ ਵੱਡੀਆਂ ਉਹ ਨੀਤੀਆਂ ਲੈ ਕੇ ਆ ਰਹੇ ਨੇ, ਇਸ
ਹੂੰ
ਭੈਣੋ, ਜਦੋਂ ਤੱਕ ਆਪਾਂ ਘਰਾਂ ਚੋਂ ਨਿਕਲ ਕੇ
ਕਰਕੇ ਹਾਕਮਾਂ ਨਾਲ ਨਿਬੜਨਾ ਬਹੁਤ ਜ਼ਰੂਰੀ
ਹੂੰ ਅੱਛਾ, ਇਹ ਜਿਹੜੀ ਜਿਵੇਂ ਤੁਸੀਂ ਪਹਿਲ ਕਦਮੀ ਕੀਤੀ ਸੀਗੀ, ਉਹ ਕਿਤੇ ਪਹਿਲ ਕਦਮੀ ਤਾਂ ਨਹੀਂ ਅੜਿੱਕਾ ਬਣ ਰਹੀ ਬਾਰਡਰਾਂ ਤੇ ਆਉਣ ਦੀ, ਦਿੱਲੀ ਵੱਲ ਜਾਣ ਦੀ,
ਮਰਦਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਆਪਣੀਆਂ ਫਸਲਾਂ ਤੇ ਨਸਲਾਂ ਦੀ ਜਿਹੜੀ ਮਤਲਬ ਉਹਨੂੰ ਬਚਾਉਣਾ ਹੈ, ਤਾਂ ਉਨੀ ਦੇਰ ਤੱਕ ਅਸੀਂ ਸਫਲ ਨਹੀਂ ਹੋਵਾਂਗੇ ਜਿੰਨੀ ਦੇਰ ਤੱਕ
ਇਹ ਦੇਖੋ
ਕਿ ਉਹਨਾਂ 'ਚ ਕਿਤੇ ਨਾ ਕਿਤੇ ਜਿਹੜੀ ਦੂਜੀ ਧਿਰ ਨੂੰ ਇਹ ਲੱਗਦਾ ਹੋਵੇ ਕਿ ਅਗਰ ਅਸੀਂ ਇਸ ਰੂਟ ਨੂੰ ਫਾਲੋ ਕਰਾਂਗੇ ਤਾਂ ਇਉਂ ਲੱਗੂਗਾ ਕਿ ਅਸੀਂ ਜਿਹੜੇ ਪੰਧੇਰ ਜਾਂ ਡੱਲੇਵਾਲ ਹੋਰਾਂ ਦੇ ਫੋਰਮ ਨੇਗੇ ਕਿ ਉਹਨਾਂ ਦੇ ਪਿੱਛੇ ਲੱਗ ਬਣ ਗਏ ਆ ਅਸੀਂ।
ਸਾਡੀਆਂ ਔਰਤਾਂ ਜਿਹੜੀਆਂ ਆਪਣੇ ਸਾਥੀਆਂ ਨਾਲ ਨਹੀਂ ਚੱਲਣਗੀਆਂ। ਇਹਨਾਂ ਨੂੰ ਚੜੀ ਹੋਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਸੰਘਰਸ਼ ਯੁੱਧ ਲੜਨ ਵਾਲੇ ਲੋਕਾਂ ਦੀ ਹੋਵੇਗੀ। ਹੁਣ ਆ ਬੀਬੀ ਜਸਵਿੰਦਰ ਕੌਰ
ਨਹੀਂ ਦੇਖੋ ਇਹ ਤਾਂ
ਕਿਤੇ ਨਾ ਕਿਤੇ ਉਹਨਾਂ ਦੇ ਮਤਲਬ ਅਚੇਤ ਮਨ 'ਚ ਇਹ ਗੱਲ ਤਾਂ ਨਹੀਂ ਆਉਂਦੀ?
ਬੀਕੇਯੂ ਢੇੜੀ ਕਲਾਂ ਭੋਪਾਲ ਤੋਂ ਉਹ ਸਟੇਜ ਤੇ ਪਹੁੰਚਣ।
ਹਾਂ ਦੇਖੋ ਇਹ ਤਾਂ ਇਹ ਤਾਂ ਉਹ ਵੀ ਦੱਸਦੇ ਨੇ ਵੀ ਕੁੱਲ ਏਕੇ ਦੇ ਵਿੱਚ ਅੜਿੱਕਾ ਵਾ,
ਤੇ ਬੇਨਤੀ ਹੈ ਵੀ ਇੱਥੇ ਸਿਰਫ ਤੇ ਸਿਰਫ
ਹੂੰ
ਸਾਡਾ ਤੇ ਕੁੱਲ ਏਕੇ ਦੇ ਵੀ ਅੜਿੱਕਾ ਕੋਈ ਨਹੀਂ,
ਜਥੇਬੰਦੀ ਦੇ ਤੇ ਜਾਂ ਹੋਰ ਬੁਲਾਰੇ ਆਉਣ, ਸਿਰਫ
ਹੂੰ
ਠੀਕ ਹੈ ਨਾ।
ਤੇ ਸਿਰਫ
ਹੂੰ
ਜਦੋਂ ਵੀ ਕੋਈ ਫੋਰਮ ਲੜੂਗਾ
ਕਿਸਾਨ ਮਜ਼ਦੂਰ ਏਕਤਾ ਦੀ ਗੱਲ ਹੋਵੇ, ਇੱਥੇ ਕੋਈ
ਹੂੰ
ਤੇ ਗਾਹਾਂ ਪਹਿਲੋਂ ਦੋ ਫੋਰਮਾਂ ਦੇ ਅਗਵਾਈ ਹੇਠ ਚੱਲਦਾ, ਫਿਰ ਤਿੰਨਾਂ ਦੀ ਅਗਵਾਈ ਤੇ ਚੱਲੂ।
ਹੋਰ ਗੱਲ ਨਹੀਂ ਕਰਨੀ। ਸਿਰਫ ਤੇ ਸਿਰਫ ਆਪਣੇ ਮੰਗਾਂ ਦੇ ਖਾਤਰ ਤੇ
ਹੂੰ
ਉਹਦੇ 'ਚ ਪਿਛਲੱਗ ਹੋਣਾ ਮਤਲਬ ਨਹੀਂ ਹੁੰਦਾ।
ਮੰਗਾਂ ਦੇ ਵਾਸਤੇ ਹੀ ਗੱਲ ਰੱਖਣੀ ਹੈ।
ਹੂੰ
ਇਸ ਤੋਂ ਬਾਅਦ ਬੀਬੀ ਬਲਵੀਰ
ਅੰਦੋਲਨ ਤਾਂ ਕਿਸਾਨਾਂ ਮਜ਼ਦੂਰਾਂ ਲਈ ਹੈ।
ਹੂੰ
ਕੌਰ ਵਜੂਆ ਮਾਨ ਤੋਂ,
ਅੰਦੋਲਨ ਜੇ ਪਹਿਲਾ ਹੋਇਆ ਸੀ, ਉਹ 'ਚੋਂ ਸਭ ਤੋਂ ਪਹਿਲਾਂ ਅਸੀਂ ਚੱਲੇ ਸੀ, ਤੇ ਜੇ ਕੋਈ ਬਾਅਦ ਚ ਆ ਗਏ ਫਿਰ ਉਗਰਾਹਾਂ
ਹੂੰ
ਬੀਬੀ ਜਸਵਿੰਦਰ ਕੌਰ ਦਾ ਸਮਾਂ ਪੰਜ ਮਿੰਟ।
ਚੱਲਿਆ, ਫਿਰ ਬਾਕੀ ਚੱਲੇ, ਤਾਂ ਉਹ 'ਚੋਂ ਇਹ ਥੋੜਾ ਵੀ ਕਿੰਨੇ ਪਹਿਲੋਂ ਸ਼ੁਰੂ ਕਰ ਲਿਆ, ਕਿੰਨੇ ਲੇਟ ਸ਼ੁਰੂ ਕਰ ਲਿਆ।
ਹੂੰ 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 ਹੂੰ
ਸਵਾਲ ਇਹ ਨਹੀਂ ਸੀ, ਸਵਾਲ ਸੀ ਵੀ ਇਹ ਤਿੰਨ ਖੇਤੀ ਦੇ ਵਿਰੋਧੀ ਕਾਨੂੰਨ ਵਾਪਸ ਕਰਾਉਣੇ ਆ,
ਬੋਲੇ
ਹੂੰ
ਹੁਣ ਉਹੀ ਕਾਨੂੰਨ ਮੁੜ ਕੇ ਆ ਗਏ ਦੇਸ਼ ਲੈਵਲ ਤੇ।
ਹੂੰ
ਤੇ ਸਵਾਲ ਇਹ ਨਹੀਂ, ਸਵਾਲ ਮੰਗਾਂ ਮਨਾਉਣ ਦਾ
ਮੇਰੇ ਬਹੁਤ ਸਤਿਕਾਰਯੋਗ ਮੇਰੀਆਂ
ਹੂੰ
ਕੋਈ ਰੌਲਾ ਨਹੀਂ ਹੈ।
ਮਾਤਾ, ਮੇਰੀਆਂ ਭੈਣਾਂ,
ਹਾਂ
ਅੱਛਾ, ਇਹ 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 ਹੁਣ ਉੱਥੇ ਇੱਥੇ ਆਉਣ ਲਈ ਉਹ ਤਿਆਰ ਨਹੀਂ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੇ ਇੱਕ ਸੱਦੇ ਤੇ ਪਹੁੰਚਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਤੁਸੀਂ ਏਕਤਾ ਦੀ ਮਤਲਬ ਜਿਹੜੀ ਹੈ ਵਿਸ਼ਾਲ ਪਹੁੰਚ ਰੱਖਦੇ ਆ, ਕੀ ਤੁਸੀਂ ਕੱਲ ਨੂੰ ਕਿ ਕੋਈ ਇਸ ਤਰ੍ਹਾਂ ਦੀ ਏਕਤਾ ਦੀ ਗੱਲ ਚੱਲਦੀ ਹੈ ਵੀ ਨਵੇਂ ਸਿਰੇ ਤੋਂ ਪ੍ਰੋਗਰਾਮ ਬਣਾਈਏ ਆਪਾਂ, ਉਹਦੇ ਲਈ ਤੁਸੀਂ ਇਹ ਬਾਰਡਰ ਛੱਡਣ ਨੂੰ ਤਿਆਰ ਹੋ?
ਦੇਖੋ, ਇਹ ਸਰਕਾਰਾਂ ਨੇ ਇਹ ਬਹੁਤ ਕੁਝ ਕਹਿੰਦੀਆਂ ਨੇ, ਤੁਸੀਂ ਟੁੱਟੋ, ਤੁਸੀਂ ਖੋਹ, ਤੁਸੀਂ ਥੋੜਾ ਖੋਹ, ਪਰ ਉਹ ਆਪਾਂ ਨੂੰ ਪਤਾ ਆਪਾਂ ਆਪਣੇ ਹੱਕ ਪਿੱਛੇ ਲੜਦੀਆਂ ਤੇ ਆਪਣੇ ਧੀਆਂ
ਦੇਖੋ ਦੋ ਗੱਲਾਂ
ਹੂੰ
ਪੁੱਤਾਂ ਪਿੱਛੇ ਲੜਦੀਆਂ।
ਵੀ ਜਿਹੜਾ ਅੰਦੋਲਨ ਚੱਲ ਰਿਹਾ ਉਹ ਵਾਪਸੀ ਤਾਂ ਨਹੀਂ ਹੋਣੀ ਇਹਦੀ,
ਇਹ ਸਰਕਾਰਾਂ ਦਾ ਕੰਮ ਹੋ ਗਿਆ ਕਿ ਆਪਾਂ ਨੂੰ ਬਦਨਾਮ
ਹੂੰ ਹੂੰ
ਉਹਦਾ ਕੋ ਏਕਤਾ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ, ਅਸੀਂ ਤਾਂ ਵੱਧ ਤੋਂ ਵੱਧ ਚਾਹੁੰਦੇ ਹਾਂ।
ਕਰਨਾ, ਆਪਾਂ ਨੂੰ ਮਾੜੇ ਚੰਗੇ ਦੱਸਣਾ। ਨਹੀਂ ਭੈਣੋ, ਆਪਾਂ ਬਹੁਤ
ਹੂੰ
ਉਹਨਾਂ ਕੋ ਹੋਰ ਵੀ ਪ੍ਰਸਤਾਵ ਹੋਊ, ਵੀ ਪੈਨ ਇੰਡੀਆ ਸੱਦੇ ਦੇਣਗੇ।
ਮਾਤਾ ਭਾਗ ਕੌਰ
ਹੂੰ ਹੂੰ
ਇਹ ਨਹੀਂ, ਬਦਲ ਵੀ ਹੈਗੇ ਨੇ, ਠੀਕ ਹੈ ਨਾ? ਹਾਂ, ਹੁਣ ਹੁਣ ਮੈਨੂੰ ਲੱਗਦਾ ਅਗਲਿਆਂ ਦੀ ਮਰਜ਼ੀ ਹੈ ਕਿ ਉਹਨਾਂ ਪੈਨ ਇੰਡੀਆ ਕੋ ਪ੍ਰੋਗਰਾਮ
ਸਰਕਾਰਾਂ ਕੁਝ ਨਹੀਂ ਵਿਗਾੜ ਸਕਦੀਆਂ।
ਨਹੀਂ, ਤੁਹਾਡੇ ਖਿਆਲ ਮੁਤਾਬਕ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਬਿਨਾਂ ਕੋਈ ਆਲਟਰਨੇਟਿਵ ਨਹੀਂ? ਕੋਈ ਥਰਡ ਫਾਰਮ ਇਹੀ ਜੀ ਕਾਮਨ ਨਹੀਂ ਨਿਕਲ ਸਕਦੀ ਜਿਹਦੇ 'ਚ ਤਿੰਨੇ ਸਹਿਮਤ ਹੋ ਜਾਣ?
ਹੈ ਨਾ, ਹੈਗੀ ਆ ਕੋਆਰਡੀਨੇਸ਼ਨ ਕਮੇਟੀ ਬਣ ਜੇ ਦੇਸ਼ ਲੈਵਲ ਦੀ, ਔਰ ਉਹ ਬਾਰਡਰਾਂ ਨੂੰ ਛੱਡ ਕੇ ਦੇਸ਼ ਵਿਆਪੀ ਸੱਦੇ ਦੇਵੇ, ਹੋ ਸਕਦਾ।
ਹੂੰ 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 ਹੂੰ
ਜੇ ਇੱਕ ਵਾਰੀ ਤੋਰਾ ਤੁਰ ਪਿਆ ਫਿਰ ਪੂਰਾ ਏਕਾ ਵੀ ਹੋ ਜਾਊ।
ਹੂੰ
ਇਹ ਤਾਂ ਹੁਣ ਅਗਲਿਆਂ ਤੈਅ ਕਰਨਾ ਵੀ ਕੀ ਕਰਨਾ ਹੈ।
ਤੁਹਾਡਾ ਕਹਿਣ ਦਾ ਮਤਲਬ ਕੋਆਰਡੀਨੇਸ਼ਨ ਕਮੇਟੀ ਬਣ ਕੇ ਨੈਸ਼ਨਲ ਲੈਵਲ ਦਾ ਸੱਦਾ ਦਿੱਤਾ ਜਾਵੇ ਤੇ ਇਹ ਐਜ਼ it is ਰਹਿਣ ਮਤਲਬ।
ਬਿਲਕੁਲ ਹਾਂ, ਜਦੋਂ ਸ਼ੰਭੂ ਤੇ ਖਨੌਰੀ ਤੇ ਇਕੱਠ ਹੋਣ ਉਹ ਵੇਖ ਲੈਣ ਫਿਰ, ਠੀਕ ਆ।
ਓਕੇ। ਹੂੰ ਹੂੰ ਹੂੰ
ਬਾਕੀ ਤਾਂ ਅਸੀਂ ਵੀ ਦੇਸ਼ ਲੈਵਲ ਤੇ ਰੇਲ ਰੋਕੋ ਦੇਣੇ ਆ, ਡੀਸੀਆਂ ਦਾ ਦੇਣੇ ਆ, ਐਮਪੀਆਂ ਦੇ ਦੇਣੇ ਆ, ਬੜੇ ਸੱਦੇ ਨੇ।
ਹੂੰ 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 ਅੱਛਾ, ਚਲੋ ਇਨ ਕੇਸ ਹਾਲ ਦੀ ਘੜੀ ਅਗਰ ਏਕਤਾ ਨੂੰ ਬੂਰ ਨਹੀਂ ਪੈਂਦਾ, ਜਿਵੇਂ ਇੱਕ ਸਮਾਂ ਆਇਆ ਸੀ ਡੱਲੇਵਾਲ ਸਾਹਿਬ ਨੇ ਵਰਤ ਰੱਖ ਲਿਆ, ਉਦੋਂ ਭਾਵਨਾਤਮਕ ਤੌਰ ਤੇ ਦੋਨਾਂ ਫੋਰਮਾਂ ਨਾਲ ਮਤਲਬ ਜਿਹੜੀ ਹੈ ਲੋਕਾਂ ਦੀਆਂ ਸਿੰਪਥੀ ਜੁੜ ਗਈ ਸੀ, ਜਥੇਬੰਦੀਆਂ ਦੀਆਂ ਹੱਦਾਂ ਪਾਰ ਕਰਕੇ ਵੀ ਲੋਕ ਆਏ ਬਾਰਡਰਾਂ ਤੇ। ਹੁਣ ਤੁਸੀਂ ਕੋਈ ਇਹੋ ਜਿਹਾ ਸਮਝਦੇ ਹੋ, ਕੋਈ ਨਵਾਂ ਰੂਪ ਜਿਹੜਾ ਵਿਚਾਰ ਰਹੇ ਹੋ ਵੀ ਆਹ ਵੀ ਪੈਂਤੜਾ ਅਪਣਾਇਆ ਜਾ ਸਕਦਾ ਇਹਨਾਂ ਬਾਰਡਰਾਂ ਦੇ ਉੱਤੇ?
ਦੇਖੋ, ਇਹ ਤਾਂ ਬਾਰਡਰਾਂ ਦੇ ਉੱਤੇ ਤਾਂ ਜਿਹੜੇ ਪ੍ਰੋਗਰਾਮ ਆ ਗਏ, ਅਗਲੇ ਪ੍ਰੋਗਰਾਮ ਆ ਜਾਣਗੇ।
ਹੂੰ
ਬਾਰਡਰਾਂ ਤੋਂ ਅੰਦੋਲਨ ਤਾਂ ਨਹੀਂ ਵਾਪਸ ਹੋਇਆ ਜਾਂਦਾ।
ਹੂੰ
ਇਨ ਇੱਥੋਂ ਸੱਦੇ ਕੁਝ ਇੱਥੇ ਆ, ਵੱਧ ਤੋਂ ਵੱਧ ਗਿਣਤੀ ਆਵੇ, ਕੁਝ ਹੁੰਦੇ ਦੇਸ਼ ਵਿਆਪੀ ਸੱਦੇ, ਉਹ ਫਿਰ ਆਪਣੇ ਪ੍ਰੋਗਰਾਮਾਂ ਨੂੰ ਧਿਆਨ ਵਿੱਚ ਰੱਖ ਕੇ ਦਿੰਦੇ ਰਹੀਦਾ।
ਹੂੰ ਹੂੰ ਅੱਛਾ, ਇੱਕ ਗੱਲ ਹੋਰ ਆ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜ ਤਰੀਕ ਦਾ ਸੱਦਾ ਸੀਗਾ, ਉਦੋਂ ਪਹਿਲਾਂ ਇਹਨਾਂ ਨੇ ਬਕਾਇਦਾ ਇੱਕ ਨੈਰੇਟਿਵ ਸਿਰਜਿਆ ਕਿਸਾਨਾਂ ਨੂੰ ਬਦਨਾਮ ਕਰਨ ਲਈ, ਦਵਿੰਦਰਪਾਲ ਸ਼ਰਮਾ ਤੋਂ ਪੋਸਟ ਪਵਾਈ ਜਿਹਦੇ ਵਿੱਚ ਬਹੁਤ ਸੀਰੀਅਸ ਐਲੀਗੇਸ਼ਨ ਲਾਏ, ਪਰ ਉਸ ਨੂੰ ਮੈਂ ਤੁਹਾਡੀ ਪ੍ਰੈਸ ਕਾਨਫਰੰਸ ਦੇਖੀ ਹੈ, ਸਿਰਫ ਇੱਕ ਮਿੰਟ ਜਾਂ ਚਾਲੀ ਸਕਿੰਟ ਦੇ ਵਿੱਚ ਨਿਬੇੜਤਾ ਵੀ ਅਸੀਂ ਇਹਦੀ ਨਿੰਦਾ ਕਰਦੇ ਹਾਂ, ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਬੰਦਿਆਂ ਦੇ ਨਾਂ ਲਵੇ, ਜਥੇਬੰਦੀਆਂ ਦੇ ਨਾਂ ਲਵੇ ਤੇ ਜਾਂ ਫਿਰ ਉਹ ਮਾਫੀ ਮੰਗੇ। ਪਰ ਉਹਦਾ ਜਿਹੜਾ ਪੋਸਟ ਦਾ ਉਹਦੀ ਦਾ ਡਿਟੇਲ ਐਨਾਲਿਸਿਸ, ਜਿੰਨਾ ਉਹਨੇ ਮਾਰੂ ਹਮਲਾ ਕੀਤਾ ਸੀਗਾ, ਉਹਦੇ ਤੇ ਤੁਹਾਡੇ ਕੋਈ ਮੀਡੀਆ ਸੈੱਲ ਵੱਲੋਂ ਉਹਦੀ ਪੂਰੀ ਪੁਆਇੰਟ ਵਾਈਜ਼ ਪੁਆਇੰਟ ਮਤਲਬ ਜਿਹੜਾ ਹੈਗਾ ਉਹਦਾ ਆਲੋਚਨਾ ਜਾਂ ਕ੍ਰਿਟਿਸਿਜ਼ਮ ਉਹਦੀ ਚੀਰ ਫਾੜ ਨਹੀਂ ਕੀਤੀ ਗਈ।
ਨਹੀਂ, ਦੇਖੋ, ਕੱਲਾ ਜਥੇਬੰਦੀਆਂ ਦਾ ਨਾਂ ਲਿਆ ਉਹਨੇ, ਵਿਅਕਤੀਗਤ ਕੋਈ ਜਥੇਬੰਦੀ ਨਹੀਂ ਲਿਆ, ਫਿਰ ਸਪੈਸੀਫਿਕਲ ਕੋਈ ਸ਼ਨਾਖਤ ਨਹੀਂ ਦਿੱਤੀ।
ਹੂੰ ਹੂੰ ਹੂੰ
ਅਸੀਂ ਤਾਂ ਇਹ ਸਵਾਲ ਕਰਦੇ ਹਾਂ ਵੀ ਸਾਨੂੰ ਗੈਂਗਸਟਰਾਂ ਨਾਲ ਤੁਲਨਾ ਕਰਨਾ ਇਹ ਸਰਕਾਰ ਦੇ ਪਾਲੇ 'ਚ ਭੁਗਤਣਾ।
ਹੂੰ
ਉਹਨਾਂ ਨੂੰ
ਪੋਲੀਟੀਕਲ ਜਮਾਤ ਬਾਰੇ ਇਹੋ ਜਿਹਾ ਐਨਾਲਿਸਿਸ ਕਦੀ ਵੀ ਉਹਦਾ ਨਹੀਂ ਆਇਆ। ਹਜੇ ਉੱਧਰ ਤਾਂ ਉਹ ਹੁੰਦੇ ਨੇ।
ਹੂੰ ਹੂੰ
ਤੁਸੀਂ ਬਕਾਇਦਾ ਕੋਈ ਜਥੇਬੰਦੀ ਕਰ ਰਹੇ ਆ, ਉਹਦੇ ਵਿਰੁੱਧ ਕੇਸ ਕਰਾਓ, ਉਹਦੀ ਉਹਦੇ ਆਲੋਚਨਾ ਹੋਣੀ ਚਾਹੀਦੀ, ਨਾ ਲਓ, ਉਹਦੇ ਖਿਲਾਫ ਪਰਚਾ ਕਰੇ ਸਰਕਾਰ।
ਹੂੰ ਹੂੰ
ਇਹ ਇਸ ਵੇਲੇ ਇਹੋ ਜੀ ਗੱਲ ਕਰਨਾ, ਅੰਦੋਲਨ ਜਦੋਂ ਸਿਖਰਾਂ ਤੇ ਚੱਲ ਰਹੇ ਨੇ, ਤਾਂ ਮੈਂ ਕਹਿੰਦਾ ਵੀ ਸਰਕਾਰ ਦੇ ਪਾਲੇ 'ਚ ਭੁਗਤਣਾ।
ਹੂੰ ਨਹੀਂ, ਉਹਦਾ ਠੀਕ ਹੈ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਉਹ ਤਾਂ ਠੀਕ ਹੈ, ਲੇਕਿਨ ਤੁਸੀਂ ਮਤਲਬ ਉਹਦੇ ਵਿੱਚ ਜਿਹੜੀ ਉਹਦਾ ਕੋਈ ਡਿਟੇਲਡ, ਜਿਵੇਂ ਉਹਨੇ ਕਿਹਾ ਕਿ ਤੁਸੀਂ ਸਰਕਾਰ ਦੀ ਅਥਾਰਟੀ ਨੂੰ ਚੈਲੰਜ ਕਰਦੇ ਹੋ, ਤੁਸੀਂ ਕਾਨੂੰਨ ਤੋਂ ਉੱਪਰ ਹੋ, ਤੁਸੀਂ ਸਿਸਟਮ ਤੋਂ ਉੱਪਰ ਹੋ, ਤੁਸੀਂ ਸਰਕਾਰ ਤੋਂ ਉੱਪਰ ਹੋ। ਇਹ ਗੱਲ ਤਾਂ ਜਿਹੜਾ ਵੀਹ ਇੱਕੀ ਦਾ ਅੰਦੋਲਨ ਦੇ ਵਿੱਚ ਤੁਸੀਂ ਜਿਹੜੇ ਹੈਗੇ ਆ ਟੋਲ ਪਲਾਜ਼ਿਆਂ ਦਾ ਜਿਹੜਾ ਹੈਗਾ ਉਹਨੂੰ ਜਾਮ ਕੀਤਾ, ਡਿਪਾਰਟਮੈਂਟਲ ਸਟੋਰਾਂ ਦਾ ਘਿਰਾਓ ਕੀਤਾ, ਇਸ ਰੇਲਵੇ ਜਾਮ ਕੀਤੇ, ਜਿਹੜੇ ਉਹ ਆਰਥਿਕ ਨੁਕਸਾਨ ਦੀ ਗੱਲ ਕਰਦਾ ਹੈ ਕਿ ਫੈਕਟਰੀ ਬੰਦ ਕਰਾਉਣ ਨਾਲ ਨੁਕਸਾਨ ਹੋ ਗਿਆ, ਜਿਹੜੇ ਐਕਸਪ੍ਰੈਸ ਵੇ ਦੇ ਉੱਤੇ ਤੁਸੀਂ ਧਰਨੇ ਮਾਰਦੇ ਉਹਦੇ ਨਾਲ ਨੁਕਸਾਨ ਹੋ ਗਿਆ, ਇਹ ਤਾਂ ਉਦੋਂ ਪਹਿਲਾਂ ਬਹੁਤ ਵੱਡਾ ਹੋਇਆ ਸੀਗਾ। ਇਹ ਇਹ ਇੱਕ ਕਿਸਮ ਨਾਲ ਉਹ ਜਿਹੜੀ ਹੈਗੀ ਹੈ, ਇਹ ਨਹੀਂ ਕਹਿ ਰਿਹਾ ਕਿ ਸਰ ਕਿਸਾਨ ਜਥੇਬੰਦੀਆਂ ਨੇ ਪੈਰਲਲ ਸਰਕਾਰ ਬਣਾ ਰੱਖੀ ਹੈ, ਉਹਨੂੰ ਤਕਲੀਫ ਇਸ ਗੱਲ ਦੀ ਨਹੀਂ ਹੈ।
ਤੁਸੀਂ ਵੀ ਆਪਣੀ ਹਾਜ਼ਰੀ
ਹਾਂ ਨਹੀਂ, ਦੇਖੋ ਦੋ ਗੱਲਾਂ, ਇਹ ਤਾਂ ਜਦੋਂ ਸਰਾਰ ਹੀ ਕਰ ਲਿਆ ਵੀ ਜੇ ਇਸੇ ਜਿਸ ਸੰਵਿਧਾਨ ਨੂੰ ਕਹਿੰਦਾ ਸਰਕਾਰ ਬਣਾਉਣੀ, ਉਹੀ ਸੰਵਿਧਾਨ ਕਹਿੰਦਾ ਵੀ ਲੋਕ ਆਪਣੀ ਇਕੱਠੇ ਹੋ ਕੇ ਅਸੈਂਬਲੀ ਕਰ ਸਕਦੇ ਆ, ਆਪਣੀ ਗੱਲ ਕਰ ਸਕਦੇ ਆ। ਤਾਂ ਉਹ ਜਦੋਂ ਉਸੇ ਸੰਵਿਧਾਨ 'ਚ ਸਾਨੂੰ ਗੱਲ ਕਰਨ ਦਾ, ਆਪਣੀ ਗੱਲ ਰੱਖਣ ਦਾ ਹੱਕ ਆ, ਇਹੀ ਸਰਕਾਰਾਂ 'ਚ ਵਿਰੋਧੀ ਧਿਰਾਂ ਵੀਹ ਧਰਨੇ ਮੁਜ਼ਾਹਰੇ ਕਰਦੀਆਂ, ਵੀਹ ਵਾਰੀ ਆਪਣੇ ਤੇ ਲਾਉਂਦੀਆਂ, ਉਦੋਂ ਤਾਂ ਸਵਾਲ ਨਹੀਂ ਉੱਠਦੇ।
ਵਾਹਿਗੁਰੂ ਜੀ ਕਾ ਖਾਲਸਾ,
ਤਾਂ ਲੋਕਾਂ ਨੂੰ ਲੋਕਾਂ ਤੋਂ ਚੁਣੀਆਂ ਸਰਕਾਰਾਂ ਨੇ, ਲੋਕਾਂ ਕੋਲ ਟੈਕਸ ਲੈ ਕੇ ਸਟੇਟ ਚੱਲਦਾ ਹੈਗਾ, ਲੋਕਾਂ ਲਈ ਸਰਕਾਰਾਂ ਨੇ, ਨਾ ਕਿ ਜੋ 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 ਸਰਕਾਰਾਂ ਦੀ ਮਰਜ਼ੀ ਹੋਊ ਕਰੀ ਜਾਣਗੇ, ਕਦੀ ਨਹੀਂ ਹੁੰਦਾ। ਸਗੋਂ ਉਹ ਲੋਕ ਚੰਗੇ ਹੁੰਦੇ ਆ ਜਦੋਂ ਵੇਂਹਦੇ ਵੀ ਸਰਕਾਰ ਸਹੀ ਨਹੀਂ ਚੱਲ ਰਹੀ, ਉਹ ਪ੍ਰੈਸ਼ਰ ਕਰਦੇ ਸਟੇਟ ਨੂੰ ਵੀ ਸਹੀ ਢੰਗ ਨਾਲ ਚੱਲੇ। ਉਹ ਸਟੇਟ ਦਾ ਹੱਥ ਹੀ ਵਟਾਉਂਦੇ ਨੇ ਵੀ ਸਟੇਟ ਸਹੀ ਕੰਮ ਕਰੇ ਲੋਕਾਂ ਲਈ, ਨਾ ਕਿ ਕਾਰਪੋਰੇਟ ਘਰਾਣਿਆਂ ਲਈ ਕੰਮ ਕਰੇ।
ਹਾਂ, ਹੁਣ ਇਹ ਜਿਹੜਾ ਕ੍ਰਿਟਿਸਿਜ਼ਮ ਸੀਗਾ ਇਹ ਤੁਹਾਨੂੰ ਉਸ ਪੋਸਟ ਦੇ ਡਿਟੇਲ ਚੀਰ ਫਾੜ ਦੇ ਰੂਪ ਚ ਕਰਨਾ ਚਾਹੀਦਾ ਸੀ। ਮੈਂ ਕਹਿੰਦਾ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਇਹ ਵਾਜਬ ਹੈ, ਇਹ ਇਹਨੂੰ ਕਾਊਂਟਰ ਕਰਨਾ ਇਹੀ ਲੌਜਿਕ ਦੇਣਾ ਚਾਹੀਦਾ ਸੀ, ਤੁਹਾਨੂੰ ਉਹ ਦਿੱਤਾ ਨਹੀਂ ਗਿਆ।
ਹਾਂ ਠੀਕ ਹੈ, ਕੋਈ ਨਹੀਂ, ਇਹ ਦਵਾਂਗੇ।
ਹਾਂ, ਸ਼ੁਕਰੀਆ, thank you.
ਰਾਜ ਲੈਣ ਵਾਸਤੇ ਕੋਈ ਥਾਲੀ ਚ ਪਰੋਸ ਕੇ ਨਹੀਂ ਆਪਾਂ ਨੂੰ ਦਿੰਦਾ, ਉਹ ਆਪਾਂ ਨੂੰ ਆਪ ਲੈਣਾ ਪਊਗਾ। ਜਿਹੜੇ ਆਪਣੇ ਹੱਕ ਨੇ, ਸਰਕਾਰਾਂ ਨੇ ਮੰਨੀਆਂ ਹੋਈਆਂ ਮੰਗਾਂ ਆਪਣੀਆਂ ਦੱਬ ਰੱਖੀਆਂ ਨੇ। ਦੱਸਣਾ ਚਾਹੁੰਦੇ ਹਾਂ ਕੋਈ ਸੈਂਟਰ ਸਰਕਾਰ ਨੂੰ ਵੀ ਉਹ ਹੱਕੀ ਮੰਗਾਂ ਨੂੰ ਲੈਣ ਵਾਸਤੇ ਅਸੀਂ ਅੱਜ ਇੱਥੇ ਔਰਤ ਦਿਵਸ ਤੇ ਸਾਡੀਆਂ ਭੈਣਾਂ ਇੱਥੋਂ ਸਟੇਜ ਤੋਂ ਚੈਲੰਜ ਕਰਦੀਆਂ ਨੇ, ਜੇ ਸਾਨੂੰ ਜਥਿਆਂ ਦੇ ਰੂਪ ਦੇ ਵਿੱਚ ਇਹ ਪ੍ਰਸ਼ਾਸਨ ਦੇ ਨਾਲ ਭਿੜਨਾ ਪਿਆ ਤਾਂ ਅਸੀਂ ਸਿਰਾਂ ਤੇ ਕੱਖਣ ਬੰਨੇ ਹੋਏ ਨੇ। ਦੱਸਾਂਗੇ ਸਰਕਾਰ ਨੂੰ ਵੀ ਅਸੀਂ ਮਾਤਾ ਭਾਗੋ ਦੀਆਂ ਵਾਰਸਾਂ, ਮਾਤਾ ਭਾਗੋ ਨੇ ਕਿਵੇਂ ਇੱਥੇ ਲੱਗਿਆ ਹੋਇਆ ਪਿੱਛੇ ਬੋਰਡ, ਕਿਵੇਂ ਯੁੱਧ ਲੜੇ ਨੇ। ਅਸੀਂ ਉਹ ਔਰਤਾਂ, ਉਹ ਗੁਰੂ ਦੇ ਵਾਰਸਾਂ ਜਿਨ੍ਹਾਂ ਨੇ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵਾ ਸਵਾ ਮਣ ਦੇ ਪੀਸਣੇ ਪੀਸੇ ਆਪਣੇ ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਦੇ ਵਿੱਚ ਹਾਰ ਪਵਾਏ। ਭਰਾਵੋ, ਆਪਾਂ ਨੂੰ ਤਾਂ ਰੋਟੀ ਵੀ ਮਿਲਦੀ ਆ, ਉਹਨਾਂ ਨੇ ਖੰਨਾ ਖੰਨਾ ਰੋਟੀ ਤੇ ਗੁਜ਼ਾਰਾ ਕੀਤਾ। ਆਪਾਂ ਨੂੰ ਇੱਥੇ ਚਾਹ ਮਿਲਦੀ ਆ, ਰੋਟੀ।
ਹੁੰਦੀ ਹੈ, ਬੱਚੇ ਵੀ ਆਪਣੇ ਨੇ ਆਪਣੇ ਕੋਲ, ਉਹਨਾਂ ਦੀ ਦੇਖੋ ਉਸ ਸਮੇਂ ਦੀ ਕੀ ਹਾਲਤ ਹੋਊਗੀ। ਜ਼ਾਲਮਾਂ ਦੇ ਸਾਹਮਣੇ ਉਹ ਬੀਬੀਆਂ ਨੇ ਇਤਿਹਾਸ ਨੂੰ ਸਿਰਜਿਆਗਾ, ਉਹਨਾਂ ਦੀ ਦੇਣ ਆਪਾਂ ਜਿਹੜੇ ਇੱਥੇ ਬੈਠੇ ਆਂਗੇ। ਆਪਣੇ ਤਿੰਨ ਤਿੰਨ ਸਾਲ ਦੀ ਬੱਚੀ ਸੇਫ ਨਹੀਂ ਭਰਾਵੋ, ਤਿੰਨ ਸਾਲ ਦੀ ਬੱਚੀ ਤੋਂ ਲੈ ਕੇ ਅੱਸੀ ਸਾਲ ਦੀ ਮਾਤਾ ਤੱਕ ਆਪਾਂ ਸੇਫ ਨਹੀਂ ਹੈਗੀਆਂ। ਜੇ ਆਪਾਂ ਘਰਾਂ ਚੋਂ ਬਾਹਰ ਆਵਾਂਗੀਆਂ, ਇਹ ਜ਼ੁਲਮ ਦਾ ਜ਼ੁਲਮ ਕਰਨਾ।